Audio Jungle.
Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਕਰੋ, ਮਰਜ ਕਰੋ। ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਚ ਮਰਜ ਕਰੋ, ਮਰਜ ਕਰੋ, ਮਰਜ ਕਰੋ।
ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਕਰੋ,
ਹਾਏ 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 ਹਾਏ। ਹਾਏ ਹਾਏ ਹਾਏ। ਸ਼ਿਫਟ ਕਰੋ, ਸ਼ਿਫਟ ਕਰੋ।
ਪੂਰੇ ਵਾਅਦੇ ਲਾਗੂ ਕਰੋ, ਪੂਰੇ ਕਰੋ,
ਲਾਗੂ ਕਰੋ, ਲਾਗੂ ਕਰੋ। ਪੂਰੇ ਕਰੋ, ਪੂਰੇ ਕਰੋ।
ਨਿਯੁਕਤੀ ਪੱਤਰ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ।
ਪੇ ਕਮਿਸ਼ਨ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਬਣਦੇ ਲਾਭ ਲਾਗੂ ਕਰੋ,
ਲਾਗੂ ਕਰੋ, ਲਾਗੂ। ਹਾਏ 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 ਹਾਏ।
ਵਾਅਦਿਆਂ ਤੋਂ ਮੁੱਕਰਨ ਵਾਲੀ ਸਰਕਾਰ ਹਾਏ ਹਾਏ,
ਹਾਏ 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 ਹਾਏ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਗੱਲ ਕਰਾਂਗੇ ਪੰਜਾਬ ਸਰਕਾਰ ਨੂੰ ਲੈ ਕੇ। ਅਕਸਰ ਪੰਜਾਬ ਸਰਕਾਰ ਦੇ ਖਿਲਾਫ ਜਿਹੜੀਆਂ ਅ, ਧਰਨੇ ਪ੍ਰਦਰਸ਼ਨ ਹੁੰਦੇ ਹੋਏ ਨਜ਼ਰ ਆਉਂਦੇ ਨੇ। ਪਿਛਲੇ ਸਾਢੇ ਤਿੰਨ ਸਾਲ ਤੋਂ ਜਿਹੜਾ ਕਹਿ ਸਕਦੇ ਹਾਂ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਲਗਾਤਾਰ ਕੋਈ ਨਾ ਕੋਈ ਮਹਿਕਮਾ ਜਿਹੜਾ ਹੈਗਾ ਉਹ ਇਹਨਾਂ ਦੇ ਖਿਲਾਫ ਆਪਣਾ ਸੰਘਰਸ਼ ਜਿਹੜਾ ਕਰ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ। ਤਸਵੀਰਾਂ ਨਾਲ ਦੀ ਸਕਰੀਨ ਤੇ ਦਿਖਾ ਰਿਹਾ ਡੀਸੀ ਦਫ਼ਤਰ ਪਠਾਨਕੋਟ ਦੇ ਬਾਹਰ ਦੀਆਂ ਤਸਵੀਰਾਂ ਹੈਗੀਆਂ, ਜਿੱਥੇ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਦੱਸਦੇ ਇਹਨਾਂ ਦੀਆਂ ਮੰਗਾਂ ਹੈਗੀਆਂ ਜਿਹੜੀਆਂ ਕਈ ਜਿਹੜੀਆਂ ਪਿਛਲੇ ਸਾਢੇ ਤਿੰਨ ਸਾਲ ਤੋਂ ਸਰਕਾਰ ਲਟਕਾਉਂਦੀ ਆ ਰਹੀ ਹੈ। ਲਗਾਤਾਰ ਕਈ ਵਾਰੀ ਇਹਨਾਂ ਨੂੰ ਸੱਦ ਕੇ ਮੀਟਿੰਗਾਂ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਕਿਹਾ ਗਿਆ ਕਿ ਮੰਗਾਂ ਤੁਹਾਡੀਆਂ ਮੰਗੀਆਂ ਜਾਣਗੀਆਂ, ਪਰ ਅਜੇ ਤੱਕ ਇਹਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਗਈਆਂ, ਜਿਸ ਨੂੰ ਲੈ ਕੇ ਅੱਜ ਜਿਹੜਾ ਇਹਨਾਂ ਵੱਲੋਂ ਇੱਥੇ ਸੰਘਰਸ਼ ਕੀਤਾ ਗਿਆ, ਅ, ਰੋਸ ਪ੍ਰਦਰਸ਼ਨ ਕੀਤਾ ਗਿਆ ਸਰਕਾਰ ਦੇ ਖਿਲਾਫ। ਤੇ ਉੱਥੇ ਹੀ ਜਿਹੜੇ ਡਿਪਟੀ ਕਮਿਸ਼ਨਰ ਹੈਗੇ ਪਠਾਨਕੋਟ, ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਤੇ ਇਹਨਾਂ ਵੱਲੋਂ ਸਾਫ਼ ਕਿਹਾ ਗਿਆ ਕਿ ਜਦੋਂ ਤੱਕ ਇਹਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਜਾਂਦੀਆਂ, ਉਦੋਂ ਤੱਕ ਇਹਨਾਂ ਦਾ ਸੰਘਰਸ਼ ਜਿਹੜਾ ਜਾਰੀ ਰਹੇਗਾ। ਗੱਲਬਾਤ ਸੁਣਾਉਂਦੇ ਇਹਨਾਂ ਨਾਲ ਕੀਤੀ ਹੋਈ ਕੀ ਇਹਨਾਂ ਦੀਆਂ ਮੰਗਾਂ ਹੈਗੀਆਂ ਤੇ ਕਿਉਂ ਇਹ ਰੋਸ ਕਰ ਰਹੇ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਮੈਂ ਅਮਨਦੀਪ ਸਿੰਘ, ਕੰਪਿਊਟਰ ਅਧਿਆਪਕ ਪਠਾਨਕੋਟ। ਜਿਸ ਤਰ੍ਹਾਂ ਮੇਰੇ ਸਾਥੀ ਨੇ ਦੱਸਿਆ ਆ ਕਿ ਸਾਡਾ ਜਿਹੜਾ ਪ੍ਰੋਟੈਸਟ ਹੈ ਲਗਭਗ ਦੋ ਹਜ਼ਾਰ ਪੰਜ ਤੋਂ ਹੀ, ਜਦੋਂ ਤੋਂ ਅਸੀਂ ਨਿਯੁਕਤ ਹੋਏ ਹਾਂ ਉਦੋਂ ਤੋਂ ਹੀ ਚੱਲ ਰਿਹਾ ਆ। ਕਾਫੀ ਲੰਬੇ ਸੰਘਰਸ਼ ਤੋਂ ਬਾਅਦ ਅਸੀਂ ਦੋ ਹਜ਼ਾਰ ਗਿਆਰਾਂ 'ਚ ਰੈਗੂਲਰ ਕੀਤਾ ਗਿਆ ਸੀ। ਜਿਹੜੇ ਨਿਯੁਕਤੀ ਪੱਤਰ ਤੇ ਜੋ ਸਾਨੂੰ ਲਿਖਿਆ ਗਿਆ ਸੀਗਾ, ਇਹ ਇੱਕੋ ਇੱਕ ਵਾਹਿਦ ਕੈਡਰ ਆ ਕਿ ਜਿਹੜਾ ਹੁਣ ਤੱਕ ਕੁਝ ਵੀ ਨਵਾਂ ਨਹੀਂ ਮੰਗ ਰਿਹਾ। ਅਸੀਂ ਸਿਰਫ ਆਪਣੀ ਨਿਯੁਕਤੀ ਪੱਤਰ ਤੇ ਜੋ ਸਾਨੂੰ ਦਿੱਤਾ ਗਿਆ ਸੀ, ਸਰਕਾਰ ਨੇ ਜਿਹੜੇ ਬੈਨੀਫਿਟ ਦਿੱਤੇ ਸੀ, ਸਿਰਫ ਉਹਨਾਂ ਨੂੰ ਲੈਣ ਵਾਸਤੇ ਹੀ ਅਸੀਂ ਲਗਾਤਾਰ ਲੜਦੇ ਪਏ ਹਾਂ।
ਸਰਕਾਰ ਨੇ ਈਵਨ ਹੁਣ ਕੋਰਟ ਦਾ ਵੀ ਫੈਸਲਾ ਆ ਚੁੱਕਾ ਹੈ ਆ, ਉਹਨੇ ਸਾਡੀਆਂ ਸਾਰੀਆਂ ਮੰਗਾਂ ਨੂੰ, ਨਿਯੁਕਤੀ ਪੱਤਰ ਤੇ ਸਾਡੇ ਦਿੱਤੇ ਲਾਭਾਂ ਨੂੰ ਜਾਇਜ਼ ਠਹਿਰਾਇਆ ਆ, ਪਰ ਫਿਰ ਵੀ ਹੁਣ ਤੱਕ ਜਿਹੜਾ ਆ ਉਹ ਲਾਗੂ ਨਹੀਂ ਕੀਤਾ ਜਾ ਰਿਹਾ। ਲਗਾਤਾਰ ਸਿੱਖਿਆ ਮੰਤਰੀ ਵੱਲੋਂ ਸਰਕਾਰੀ ਪੇਜ ਤੇ ਤੇ ਗਵਰਨਮੈਂਟ ਆਫ ਪੰਜਾਬ ਦੇ ਸਰਕਾਰੀ ਪੇਜ ਤੇ ਵੀ ਪੇ ਕਮਿਸ਼ਨ ਦੇਣ ਦਾ, ਸੀਐਸਆਰ ਲਾਗੂ ਕਰਨ ਦਾ ਜਿਹੜਾ ਵਾਅਦਾ ਕੀਤਾ ਗਿਆ ਸੀ, ਉਹ ਵੀ ਹੁਣ ਤੱਕ ਜਿਹੜਾ ਆ ਲਾਗੂ ਨਹੀਂ ਕੀਤਾ ਗਿਆ। ਪਿੱਛੇ ਜਿਹੇ ਸਰਕਾਰ ਨੇ ਲਾਰਾ ਲਾ ਕੇ ਸਾਡੇ ਨਾਲ ਸਮਝੌਤੇ ਦੇ ਤਹਿਤ ਸਾਨੂੰ ਅੰਤਰਿਮ ਰਾਹਤ ਦਿੰਦੇ ਹੋਏ ਇੱਕ ਡੀਏ ਜਿਹੜਾ ਆ ਲਗਾਉਣ ਦਾ ਫੈਸਲਾ ਕੀਤਾ ਗਿਆ ਸੀ, ਜਿਹੜਾ ਕਿ ਲਗਾਤਾਰ ਲੰਬੇ ਸਮੇਂ ਤੋਂ ਫਰੀਜ਼ ਕੀਤਾ ਗਿਆ, ਉਹ ਵੀ ਪੂਰੀ ਤਰ੍ਹਾਂ ਨਹੀਂ ਪੂਰਾ ਕੀਤਾ ਗਿਆ। ਉਹਦੇ 'ਚ ਵੀ ਸਿਰਫ ਇੱਕ ਨਿਗੁਣਾ ਜਿਹਾ ਨੌ ਹਜ਼ਾਰ, ਦਸ ਹਜ਼ਾਰ ਦਾ ਵਾਧਾ ਦਿੱਤਾ ਗਿਆ। ਸੋ ਸਾਡੀ ਹੁਣ ਅਸੀਂ ਵੀ ਲਗਾਤਾਰ ਪ੍ਰੋਟੈਸਟ ਕਰਕੇ, ਅਪੀਲਾਂ ਕਰ ਕਰਕੇ ਥੱਕ ਗਏ ਹਾਂ ਸਰਕਾਰ ਨੂੰ। ਅਸੀਂ ਡੀਸੀ ਸਾਹਿਬ ਨੂੰ ਅੱਜ ਮੰਗ ਪੱਤਰ ਦੇਣ ਆਏ ਹਾਂ ਕਿ ਜੇ ਜਲਦੀ ਸਾਡੇ ਇਹ ਮੰਗਾਂ ਨੂੰ ਨਹੀਂ ਮੰਨਿਆ ਗਿਆ ਤੇ ਸਾਨੂੰ ਅਗਲੇ ਐਕਸ਼ਨ ਜਿਹੜੇ ਆ ਉਹ ਕਰਨੇ ਪੈਣਗੇ। ਤੇ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਡੀਆਂ ਮੰਗਾਂ ਜਲਦ ਤੋਂ ਜਲਦ ਮੰਗੀਆਂ ਮੰਨੀਆਂ ਜਾਣ, ਤਾਂ ਕਿ ਇਹ ਜਿਹੜਾ ਕੈਡਰ ਆ ਇਹ ਪੜ੍ਹਾਈ ਵੱਲ ਉਸਾਰੂ ਸੋਚ ਵੱਲ ਧਿਆਨ ਰੱਖੇ, ਨਾ ਕਿ ਸੜਕਾਂ ਤੇ ਰੁਲਦੇ ਫਿਰਨ ਸਾਰੇ ਅਧਿਆਪਕ। ਬਹੁਤ ਬਹੁਤ।
ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਹੈ, ਜਿਹਦੇ ਵਿੱਚ ਉਹਨਾਂ ਦੀ ਵੱਖ-ਵੱਖ ਡਿਮਾਂਡਸ ਨੇ। ਇਹ ਜਿਹੜੇ ਵੀ ਯੋਗ ਅਥਾਰਟੀਜ਼ ਹੈਗੀਆਂ, ਉਹਨਾਂ ਨੂੰ ਸਾਡੇ ਵੱਲੋਂ ਇਹ ਭੇਜ ਦਿੱਤਾ ਜਾਏਗਾ।